ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਮਿੱਤਰੋ? ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਗਰਾਉਂ ਪੀਡੀਐਫਏ ਮੇਲਾ ਚੱਲ ਰਿਹਾ ਸੱਜਣੋ। ਅੱਜ ਤੁਹਾਨੂੰ ਲੈ ਕੇ ਆਏ ਆਂਗੇ ਅਹ, ਜਗਰਾਉਂ ਸ਼ਹਿਰ ਦੇ ਵਿੱਚ ਪੀਡੀਐਫਏ ਮੇਲਾ ਬਿਲਕੁਲ ਮੇਨ ਰੋਡ ਦੇ ਉੱਪਰ ਆ, ਤੇ ਉੱਥੇ ਇੱਕ ਆਪਣੇ ਹਰਿਆਣਾ ਸ਼ਕਤੀ ਮੈਟ ਵਾਲਿਆਂ ਦੀ ਸਟਾਲ ਲੱਗੀ ਹੋਈ ਹੈ ਜੀ। ਮੇਲੇ ਦੇ ਵਿੱਚ ਬਹੁਤ ਜ਼ਿਆਦਾ ਖਿੱਚ ਦਾ ਆਕਰਸ਼ਣ ਹੈਗਾ, ਪਸ਼ੂਆਂ ਲਈ ਗੱਦੇ ਮੈਟ ਇੱਥੇ ਲੱਗਦੇ ਆ। ਆਜੋ ਆਪਾਂ ਅੰਦਰ ਜੋ ਇੱਥੇ ਇਹਨਾਂ ਦੀ ਜਾਣਕਾਰੀ ਲੈਣ ਲਈ ਇੱਥੇ ਮੁਲਾਜ਼ਮ ਨੇ ਇਸ ਕੰਪਨੀ ਦੇ, ਮਤਲਬ ਉਹਨਾਂ ਨਾਲ ਕਰਦੇ ਆ ਗੱਲਬਾਤ ਹਨਾ ਜੀ। ਵੀਡੀਓ ਸ਼ੇਅਰ ਕਰ ਦਿਓ ਜਰੂਰ, ਕਿਉਂਕਿ ਖੇਤੀਬਾੜੀ ਕਿੱਤੇ ਨਾਲ ਆਪਣੀ ਵੀਡੀਓ ਆਉਂਦੀਆਂ ਰਹਿੰਦੀਆਂ ਆ, ਤੁਸੀਂ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਮੈਂਟ ਫੋਲੋ ਜਰੂਰ ਕਰਿਓ। ਜਾਣਕਾਰੀ ਤੁਹਾਨੂੰ ਮਿਲੂਗੀ ਪਸ਼ੂਆਂ ਦੇ ਗੱਦਿਆਂ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਜੀ?
ਮੇਰਾ ਨਾਮ ਸੋਹਨ ਮਿੱਤਲ।
ਜੀ।
ਮੈਂ ਹਰਿਆਣਾ ਸ਼ਕਤੀ ਮੈਟ ਕੰਪਨੀ ਤੋਂ ਆ ਜੀ।
ਜੀ।
ਅਹ ਪਿਛਲੇ ਪੰਦਰਾਂ ਸਾਲਾਂ ਤੋਂ ਸਾਡੀ ਕੰਪਨੀ ਪਸ਼ੂਆਂ ਦੇ ਗੱਦੇ ਬਣਾ ਰਹੀ ਹੈ।
ਆਪਣੀ ਕੰਪਨੀ ਜੀ?
ਹਾਂਜੀ ਹਾਂਜੀ।
ਜੀ, ਇਹ ਕਿੱਥੇ ਹੈ ਜੀ ਕੰਪਨੀ ਦਾ ਆਪਣਾ ਨਾਮ?
ਆਪਣੀ ਕੰਪਨੀ ਹਰਿਆਣਾ ਫਤਿਹਾਬਾਦ ਦੇ ਵਿੱਚ ਹੈ।
ਫਤਿਹਾਬਾਦ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਜੀ।
ਲੋਕਾਂ ਨੂੰ ਗੱਦੇ ਬਾਰੇ ਪਤਾ ਨਹੀਂ ਹੁੰਦਾ ਸੀ।
ਜੀ।
ਸਾਡੀ ਕੰਪਨੀ ਨੇ ਹੀ ਉਹਨਾਂ ਨੂੰ ਜਾਗਰੂਕ ਕੀਤਾ ਹੈ ਵੀ ਗੱਦੇ ਲਗਾਉਣ ਨਾਲ ਪਸ਼ੂ ਪਾਲਕ ਨੂੰ ਬਹੁਤ ਸਾਰੇ ਫਾਇਦੇ ਨੇ।
ਜੀ। ਜੀ।
ਹਾਂਜੀ ਹਾਂਜੀ।
ਮਤਲਬ ਇਹ ਅਹ, ਜਦੋਂ ਗੱਦੇ ਦੇ ਵਿੱਚ ਕਈ ਰੂਪ ਦੇ ਵਿੱਚ ਗੱਦਾ ਆ ਜਾਂਦਾ ਹੈ ਨਾ ਜੀ, ਵੀ ਕਿੰਨੀ ਕੁਆਲਿਟੀ ਦੇ ਵਿੱਚ ਗੱਦਾ ਆ ਜਾਂਦਾ ਜੀ, ਕਿੰਨੇ ਕਿੰਨੇ ਇਹਦੇ ਪ- ਪ- ਆਪਣੇ ਕਿੰਨੇ ਆਉਂਦੇ ਆ ਜੀ, ਪਾਰਟ ਹੁੰਦੇ ਹੈਗੇ
ਹਾਂਜੀ ਹਾਂਜੀ। ਅਸੀਂ ਪ੍ਰੋਡਕਟ ਤਾਂ ਮੇਨਲੀ ਪੰਦਰਾਂ ਸੋਲਾਂ ਪ੍ਰਕਾਰ ਦੇ ਬਣਾ ਰਹੇ ਹਾਂ, ਲੇਕਿਨ ਸਾਡੀ ਕੰਪਨੀ ਹਰਿਆਣਾ ਸ਼ਕਤੀ ਮੈਟ ਦੇ ਨਾਮ ਤੋਂ ਹੀ ਮਸ਼ਹੂਰ ਹੈ।
ਜੀ? ਠੀਕ ਹੈ ਜੀ।
ਉਰੇ ਅਸੀਂ ਪੀਡੀਐਫਏ ਦੇ ਵਿੱਚ ਹਰਿਆਣਾ ਸ਼ਕਤੀ ਮੈਟ ਨੂੰ ਹੀ ਲੈ ਕੇ ਆਏ ਹਾਂ।
ਜੀ।
ਹਾਂਜੀ।
ਇਹ ਮੈਟ ਬਾਰੇ ਦਿਓਗੇ ਜੀ ਜਾਣਕਾਰੀ, ਕਿਹੜਾ ਮੈਟ ਕਿਵੇਂ?
ਆਹ ਹਰਿਆਣਾ ਸ਼ਕਤੀ ਕੰਪਨੀ ਦਾ ਮੈਟ ਹੈ ਜੀ।
ਜੀ।
ਇਹਦੀ ਕੀਮਤ ਹੈਗੀ ਹੈ ਪੱਚੀ ਸੌ ਰੁਪਏ।
ਪੱਚੀ ਸੌ ਰੁਪਏ। ਕਿੰਨੇ ਫੁੱਟ ਕਿੰਨਾ ਲੰਬਾ ਚੌੜਾ ਜੀ?
ਸਾਈਜ਼ ਇਹਦਾ ਹੁੰਦਾ ਹੈ ਅੱਠ ਬਾਈ ਪੰਜ ਦਾ।
ਅੱਠ ਬਾਈ ਪੰਜ ਦਾ ਜੀ।
ਹਾਂਜੀ।
ਠੀਕ ਹੈ ਜੀ।
ਦੋ ਸਾਲ ਦੀ ਇਹਦੀ ਅਸੀਂ ਗਾਰੰਟੀ ਦਿੰਦੇ ਹਾਂ।
ਜੀ।
ਪੂਰੇ ਭਾਰਤ 'ਚ ਕਿੱਥੇ ਮਰਜ਼ੀ ਬੈਠਾ ਕਸਟਮਰ ਮੰਗਵਾ ਸਕਦਾ ਹੈ।
ਠੀਕ ਹੈ ਜੀ।
ਡਿਲੀਵਰੀ ਚਾਰਜ ਇਹਦਾ ਐਕਸਟਰਾ ਹੁੰਦਾ ਹੈ।
ਜੀ।
ਪੂਰੇ ਭਾਰਤ 'ਚ ਸੀਡੀਓ ਸੀਓਡੀ ਫੈਸਿਲਿਟੀ ਵੀ ਅਵੇਲੇਬਲ ਹੈ।
ਜੀ।
ਅਗਲਾ ਕਿਸੇ ਨੇ ਸੀਓਡੀ ਤੇ ਮਾਲ ਮੰਗਵਾਉਣਾ ਹੈ।
ਮਤਲਬ ਇਹ ਗੱਦਿਆਂ ਦਾ ਤਾਂ ਪੰਜ ਸੱਤ ਸਾਲ ਤੋਂ ਚੱਲ ਰਿਹਾ ਜੀ, ਗ- ਆਪਾਂ ਕਰਦੇ ਆ ਵੀ ਗੱਦਿਆਂ ਦੇ ਉੱਤੇ ਪਸ਼ੂ ਬਿਠਾਉਣੇ ਆ ਜੀ।
ਹਾਂਜੀ ਹਾਂਜੀ।
ਉਸ ਤੋਂ ਪਹਿਲਾਂ ਪਸ਼ੂ ਐਵੇਂ ਵੀ ਬਹਿੰਦੇ ਸੀ ਕੱਚੇ ਪੱਕੇ ਦੇ ਵਿੱਚ।
ਹਾਂਜੀ ਹਾਂਜੀ। ਉਸ ਤੋਂ ਪਹਿਲਾਂ ਪਸ਼ੂ ਐਵੇਂ ਬਹਿੰਦੇ ਸੀ। ਕੀ ਹੁੰਦਾ ਹੈ ਜੀ, ਗਰਮੀਆਂ ਦੇ ਵਿੱਚ ਜਦੋਂ ਚਮਾਸਾ ਆ ਜਾਂਦਾ ਹੈ, ਉਦੋਂ ਚਿਪ ਚਿਪ ਬਹੁਤ ਜ਼ਿਆਦਾ ਹੋ ਜਾਂਦੀ ਹੈ, ਜਿਵੇਂ ਹਾਂ ਫੰਗਸ ਹੋ ਜਾਂਦੀ ਹੈ, ਜਿਵੇਂ ਪਸ਼ੂ ਪਿਸ਼ਾਬ ਕਰ ਦਿੰਦਾ, ਗੋਬਰ ਕਰ ਦਿੰਦਾ, ਉਹ ਤਿੰਨ ਤਿੰਨ ਚਾਰ ਚਾਰ ਦਿਨ ਸੁੱਕਦਾ ਨਹੀਂ ਹੈਗਾ, ਜਿਹਦੇ ਨਾਲ ਮੱਖੀ ਮੱਛਰ ਬਹੁਤ ਸਾਰੀ ਬਿਮਾਰੀਆਂ ਫੈਲਦੀਆਂ ਨੇ, ਜਿਹਦੇ ਕਾਰਨ ਆਪਣੇ ਜਿਹੜੇ ਪਸ਼ੂ ਨੇ, ਬਹੁਤ ਕੋਸਟਲੀ ਪਸ਼ੂ ਨੇ ਅੱਜ ਦੇ ਟਾਈਮ, ਪਸ਼ੂ ਪਾਲਣ ਬਹੁਤ ਔਖਾ ਹੋ ਰਿਹਾ ਹੈ।
ਹਾਂਜੀ। ਜੀ। ਹਾਂਜੀ, ਫੰਗਸ ਹੋ ਜਾਂਦੀ ਹੈ ਜੀ। ਹਾਂਜੀ। ਜੀ। ਨਹੀਂ ਸੁੱਕਦਾ ਜੀ। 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 ਬਹੁਤ ਸੋਹਣਾ। ਹਾਂਜੀ।
ਹਾਂ, ਉਹਨਾਂ ਦੀ ਸਾਫ਼ ਸਫਾਈ ਤੇ ਉਹਨਾਂ ਦੀ ਇਲਾਜ ਤੇ ਬਹੁਤ ਸਾਰਾ ਪੈਸਾ ਖਰਚ ਹੁੰਦਾ ਹੈ।
ਜੀ। ਜੀ।
ਉਹ ਸਾਰੇ ਪੈਸੇ ਦੇ ਆਪਣਾ ਆਹ ਮੈਟ ਲਗਾਉਣ ਨਾਲ ਆਪੇ ਹੀ ਪੂਰੇ ਹੋ ਜਾਣਗੇ, ਇੱਕ ਡੇਢ ਮਹੀਨੇ ਦੇ ਵਿੱਚ ਹੀ ਪੂਰੇ ਹੋ ਜਾਣਗੇ।
ਠੀਕ ਹੈ ਜੀ। ਜਦੋਂ ਕੰਫਰਟੇਬਲ ਬੈਠੂ ਤਾਂ ਦੁੱਧ ਦੇ ਵਿੱਚ ਵੀ ਵਾਧਾ ਹੁੰਦਾ ਜੀ ਪਸ਼ੂ ਦੇ।
ਹਾਂਜੀ ਹਾਂਜੀ। ਹੋਰ ਵੀ ਬਹੁਤ ਤਰ੍ਹਾਂ ਦਾ ਲਾਭਦਾਇਕ ਆ। ਦੇਖੋ ਤੁਸੀਂ, ਜਿਵੇਂ ਥਣਾਂ ਦਾ ਕੋਈ ਰੋਗ ਹੋ ਰਿਹਾ ਹੈ, ਉਸ ਤੋਂ ਵੀ ਆਪਾਂ ਨੂੰ ਫਾਇਦਾ ਮਿਲੂਗਾ।
ਹਾਂਜੀ।
ਪਸ਼ੂ ਦੇ ਕੋਈ ਖੁਰਾਂ 'ਚ ਚੋਟ ਲੱਗੀ ਹੋਈ ਹੈ, ਇਹਦੇ ਉੱਤੇ ਬਿਠਾਵਾਂਗੇ ਤਾਂ ਆਪਾਂ ਜਲਦੀ ਠੀਕ ਹੋ ਜਾਊਗਾ ਉਹ।
ਹਾਂਜੀ, ਵੀ ਪੈਰਾਂ ਦੀ ਬਿਮਾਰੀ। ਹਾਂਜੀ। ਜੀ।
ਸਾਫ ਸੁਥਰਾ ਰੱਖਣ 'ਚ ਵੀ ਲਾਭਦਾਇਕ ਹੈ।
ਜੀ।
ਜਦੋਂ ਪਸ਼ੂ ਗਰਭਾਵਸਥਾ ਮੇਂ ਹੋਤਾ ਹੈ, ਉਸਮੇਂ ਵੀ ਲਾਭਦਾਇਕ ਹੈ ਜੀ।
ਜੀ।
ये पंद्रह से बीस परसेंट मिल्क प्रोडक्शन में वृद्धि कर देता है।
ਜੀ।
हाँ, उसके शरीर की मालिश भी होती है।
ਮਸਾਜ ਹੁੰਦੀ ਹੈ ਜੀ।
हाँ हाँ
ਇਹਦਾ ਮਤਲਬ ਜਿਵੇਂ ਆਹ ਆਪਾਂ ਮੈਟ ਲਾ ਲਈਏ ਜੀ, ਇਹਦੇ ਉੱਤੇ ਆਹ ਛਾਪਾ ਬਣਿਆ ਹੋਇਆ ਜੀ, ਇਹਦਾ ਕਿੰਨੇ ਟਾਈਮ ਲਾਈਫ ਟਾਈਮ, ਕਿੰਨੇ ਟਾਈਮ ਚੱਲਦਾ ਜੀ ਮਤਲਬ ਇਹ?
हाँ जी हाँ जी। ਇਹਦੀ ਅਸੀਂ ਦੋ ਸਾਲ ਦੀ ਤਾਂ ਗਾਰੰਟੀ ਦਿੰਨੇ ਆ ਜੀ, ਸੱਤ ਸੌ ਦਸ ਸਾਲ ਦੀ ਲਾਈਫ ਹੈ ਇਹਦੀ,
ਜੀ। ਸੱਤ ਸੌ ਦਸ ਸਾਲ ਦੀ ਜੀ।
सेवन से टेन ईयर की लाइफ है इसकी।
ਅੱਛਾ, ਸੱਤ ਸੌ ਦਸ ਸਾਲ ਦੀ ਜੀ, ਠੀਕ ਹੈ ਜੀ, ਦਸ ਸਾਲ ਦੀ।
हाँ जी हाँ जी। ये जो डिजाइन है ना, ये मालिश में भी सहायक है, इसके ऊपर पशु बैठता तो फिसलता भी नहीं है वो।
ਹਾਂਜੀ, ਠੀਕ ਹੈ ਜੀ। ਪੈਰ ਪੈਰ ਅੜ ਜਾਂਦੇ ਨੇ ਜੀ।
हाँ जी हाँ जी हाँ जी हाँ जी।
ਠੀਕ ਹੈ ਜੀ। ਇਹਦਾ ਇੱਕ ਦਾ ਕੀ ਕੋਸਟ ਆਪਣਾ ਪ੍ਰਾਈਸ ਰਹਿੰਦਾ ਜੀ?
पच्चीस सौ रुपये का मैट है जी।
ਇੱਕ ਦਾ ਜੀ?
ਹਾਂ, ਦੋ ਸਾਲ ਦੀ ਇਹਦੀ ਗਾਰੰਟੀ ਹੈ।
ਦੋ ਸਾਲ ਦੀ ਗਾਰੰਟੀ ਹੈ ਜੀ। ਜੇ ਜੇ ਕੋਈ ਆਪਣਾ ਕੋਈ ਉੱਥੋਂ ਕੋਈ ਕੰਪਨੀ ਚੋਂ ਜਿਹੜਾ ਇੱਥੋਂ ਕੋਈ ਦਸ ਤੋਂ ਜ਼ਿਆਦਾ ਗੱਦੇ ਲੈਣਾ ਚਾਹੁੰਦਾ ਫਿਰ ਉਹਦੇ ਵਿੱਚ ਕੀ ਆਪਣਾ ਰਿਆਇਤ ਹੁੰਦੀ ਹੈ ਜੀ?
ਹਾਂਜੀ, ਪਸ਼ੂ ਦੇ ਖੁਰ ਤੋਂ ਆਰ ਪਾਰ ਕੱਟਣ ਦੀ। ਉਹਦੇ ਵਿੱਚ ਮੇਨਲੀ ਤਾਂ ਟਰਾਂਸਪੋਰਟੇਸ਼ਨ ਦਾ ਫਰਕ ਪੈਂਦਾ ਹੈ, ਜਿਵੇਂ ਕਿਵੇਂ ਕੁਆਂਟੀਟੀ ਵੱਧਦੀ ਜਾਊਗੀ, ਖਰਚਾ ਇਹਦਾ ਭੇਜਣ ਦਾ ਬਹੁਤ ਘੱਟ ਆਊਗਾ।
ਜੀ ਜੀ
ਹਾਂਜੀ ਹਾਂਜੀ। और किसी भी भाई ने इसकी डीलरशिप लेनी हो, इसका वेबसाइट स्टार्ट करना हो, उसके लिए हमारा कॉन्टैक्ट नंबर है नब्बे पाँच सौ तीन अठावन जीरो ग्यारह, nine zero five zero three five eight zero double one.
ਜੀ। ਦੁਬਾਰਾ ਬੋਲੋ
और पूरे देश के अंदर, पूरे इंडिया के अंदर इसकी सी ओ डी फैसिलिटी भी अवेलेबल है।
ਜੀ। जी।
कस्टमर को ओनली एडवांस में पाँच सौ रुपये डालना है जो कोरियर का लगता है, बाकी का पैसा जब उसके घर पे कोरियर बॉय देने आएगा उसको देना है।
जी। डिलीवरी होगी जी।
हाँ जी हाँ जी। आपकी वीडियो के माध्यम से ये बोतल देना,
और क्या क्या है ये हमारे जो स्टोरी पे लगा हुआ है जी?
ये आपकी वीडियो के माध्यम से कोई भी कस्टमर आपकी वीडियो को शेयर करता है, लाइक करता है, कमेंट करता है और उसका स्क्रीनशॉट आपको भेजता है, इस बोतल की कीमत है तीन सौ रुपये, उसको फ्री में उसके घर पे भेजी जाएगी।
जी। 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 ਜੀ। ਲਓ ਵੀ ਮਿੱਤਰੋ, ਬਹੁਤ ਵੱਡਾ ਆਫਰ ਆ ਤੁਹਾਡੇ ਲਈ, ਕਰਿਓ ਹੁਣ ਲਾਈਕ ਸ਼ੇਅਰ ਫੋਲੋ।
लोग कह देते हैं पहले पांच कस्टमर को भेजेंगे, दस को भेजेंगे, जितने मर्जी कस्टमर हो, जो आपकी वीडियो को शेयर करेगा, उसका स्क्रीनशॉट भेजेगा, जो स्क्रीन के ऊपर नंबर चल रहा है उसको ये बोतल फ्री में भेजी जाएगी।
ਜੀ। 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 ਓਕੇ ਜੀ।
जितने मर्जी कस्टमर हो, लाख, दो लाख, पांच लाख, जितने मर्जी कस्टमर इसको शेयर करें।
ਜਿਤਨੇ ਮਰਜੀ ਜੀ। ਲਓ ਵੀ ਸ਼ੇਅਰ ਦੇ ਤੇ ਮੁੱਲ ਆ ਹੁਣ ਤੁਹਾਨੂੰ ਮਿਲ ਜੂਗੀ ਬੋਤਲ ਇਹ।
ये लो।
ਤੇ ਹੋਰ ਕੀ ਕੀ ਆਪਣੇ ਕੋਲੇ ਜੀ? ਕੋਈ ਗੱਦੇ ਹੀ ਹੈ ਜੀ ਇਕੱਲੇ?
और इसके अलावा छोटे मोटे हमारे पास कई प्रोडक्ट होते हैं, जैसे आपने ये मिल्किंग केन देखा है, ये एंटी किक बार देखी है।
ਇਹ
आजकल ये एंटी किक बार बहुत ज़्यादा ट्रेंड में है।
ਜੀ।
ये जो अपनी गाय वगैरह होती है ना, जब वो हम दूध निकालते हैं तो वो लात मारती है, इससे गाय की जो टांगे हैं वो लॉक हो जाती है।
ਹਾਂਜੀ, ਲਾਤ ਮਾਰਤੀ ਜੀ।
इसकी कीमत हमने रखी हुई है पंद्रह सौ रुपये, लेकिन पीडीएफए के अंदर हम इसको आठ सौ रुपये में दे रहे हैं।
ਓਕੇ, ਠੀਕ ਹੈ ਜੀ, ਹਾਫ ਰੇਟ ਤੇ ਹੋ ਗਏ।
हाँ जी हाँ जी।
ਠੀਕ ਹੈ ਜੀ।
पीडीएफए में स्पेशल ये हम जो अपने किसान भाई है उनको फायदा दे रहे हैं।
ਜੀ
कोई भी किसान भाई पीडीएफए के मेले में आता है विजिट करने, उसको फायदा मिलना चाहिए।
ਜੀ।
वो घर से निकल के आता है, फायदे के लिए आता है।
ਇਹ ਆਪਣੀ ਇਹ ਇਹ ਟੋਕਾ ਮਸ਼ੀਨ ਜੀ, ਇਹ ਵੀ ਆਪਣੀ ਲਾਈ ਹੋਈ ਹੈ
हाँ हाँ, ये हमारी हरियाणा शक्ति के नाम से टोका मशीन है।
ਜੀ।
ये स्पेशली तीन चार बातों को ध्यान में रख के बनाई गई है।
ਜੀ।
एक तो इसके अंदर कोई भी भाई चारा काटेगा ना, उसका हाथ नहीं आएगा।
ਜੀ। ਇਹ ਚੀਜ਼ ਸੇਫ ਰੱਖੀ ਗਈ ਹੈ ਜੀ।
पहले कोई दस में से तीन चार लोगों के हाथ कटे होते थे।
ਜੀ।
नंबर दो, ये इलेक्ट्रॉनिक से चलती ये करंट भी नहीं आएगा इसके ऊपर।
अच्छा।
इसके ऊपर जो पाए हैं हमने, ये लकड़ी के लगाए हुए हैं।
ਠੀਕ ਹੈ ਜੀ।
इसमें करंट आने का भी खतरा नहीं है।
जी।
दूसरी तीसरा नंबर पे ये इजी टू इधर उधर लेके जाने में आसानी से है।
इसकी रिपेयर
रिपेयर की इसमें जरूरत ही नहीं पड़ती।
जरूरत ही नहीं पड़ती।
इसमें जो ब्लेड है, स्टेनलेस स्टील का है ये।
ਜੀ।
ये सालों साल घिसता ही नहीं है।
ਠੀਕ ਹੈ ਜੀ।
अगर बाई चांस तीन चार साल में खराब हो जाए, तीन चार सौ रुपए में ये नट खोल के इसको चेंज हाँ जी, हाँ जी, बहुत ही आधुनिक।
ਉਹ ਬੇਲਣ ਵਾਲਾ ਸਿਸਟਮ ਬੰਦ ਹੀ ਕਰਦਾ ਜੀ। ਇਹਦੀ
इसकी कीमत है तीस हजार रुपए।
तीस हज़ार रुपये।
तीस हजार रुपए में किसान भाई पूरे इंडिया में कहीं पे मर्जी मंगवा सकता है।
ਠੀਕ ਹੈ ਜੀ।
एक हजार रुपये इसका ट्रांसपोर्टेशन कॉस्ट है। इकतीस हजार रुपए में उसको डोर डिलीवरी मिलेगी।
ਜੀ।
हाँ जी।
ਠੀਕ ਹੈ ਜੀ, ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।